ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫਿਰ ਪਹੁੰਚੇ ਹਾਂ ਬਾਈ ਕਰਨ ਕੋਲ। ਬਾਈ ਦਾ ਪਿੰਡ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈਂਦਾ ਤੇ ਜ਼ਿਲ੍ਹਾ ਲੁਧਿਆਣਾ ਲੱਗਦਾ। ਆਜੋ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਹੋ?
ਵਧੀਆ ਵੀਰੇ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਬਾਈ ਆਪਣਾ ਪਹਿਲਾਂ ਨਾਮ ਤੇ ਐਡਰੈਸ ਦੱਸੋ।
ਵੀਰੇ ਨਾਮ ਮੇਰਾ ਕਰਨਾ, ਜ਼ਿਲ੍ਹਾ ਲੁਧਿਆਣਾ, ਪਿੰਡ ਮੇਰਾ ਮਾਛੀਆਂ ਕਲਾਂ, ਰਾਹਾਂ ਰੋਡ ਤੇ ਵੀਰੇ ਪਿੰਡ ਪੈਂਦਾ, ਅੰਦਰ ਰਾਹਾਂ ਰੋਡ ਤੋਂ ਅੰਦਰ ਨੂੰ ਆ ਕੇ ਇੱਕ ਕਿਲੋਮੀਟਰ ਤੇ ਵੀਰੇ ਆਪਣਾ ਪਿੰਡ ਹੈ, ਠੀਕ ਹੈ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ। ਵੀਰੇ ਇੱਕ ਵਾਰ ਮੋਬਾਈਲ ਨੰਬਰ ਵੀ ਦੱਸ ਦਿਓ।
ਮੋਬਾਈਲ ਨੰਬਰ ਵੀਰੇ ਛਿਹੱਤਰ ਜ਼ੀਰੋ ਬਹੱਤਰ ਅਠਾਨਵੇਂ ਅੱਠ ਤਿਰਾਸੀ ਆ, ਠੀਕ ਹੈ।
ਠੀਕ ਹੈ ਵੀਰੇ।
ਜੇ ਕਿਸੇ ਨੇ WhatsApp ਕਰਨਾ ਅਠਾਨਵੇਂ ਇੱਕ ਪੰਤਾਲੀ ਅੜਤਾਲੀ ਨੌ ਉੱਨੀ ਵੀਰੇ, ਠੀਕ ਹੈ।
ਠੀਕ ਹੈ ਜੀ।
ਹਾਂਜੀ ਵੀਰੇ।
ਵੀਰੇ ਅੱਜ ਫਿਰ ਦੋ ਗਾਈਆਂ ਲੈ ਆਇਓ।
ਦੋ ਗਾਵਾਂ ਆਏ ਆ ਵੀਰੇ, ਗਰਮੀਆਂ ਵਾਲੇ ਤੋਹਫੇ ਆ।
ਗਰਮੀਆਂ ਦਾ ਤੋਹਫਾ ਹੀ ਹੈ ਫਿਰ ਬਾਈ।
ਇਹ ਚਾਰ ਦੰਦ ਬੱਚੀ ਆ।
ਅੱਛਾ ਜੀ, ਠੀਕ ਹੈ ਜੀ।
ਇਹ ਵੀਰੇ ਆਪਾਂ ਰਾਜਸਥਾਨ ਅੰਬੋਰ ਤੋਂ ਮੰਗਾਈਆਂ ਹੋਈਆਂ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ ਜੀ, ਅੰਬੋਰ ਰਾਜਸਥਾਨ ਦੇ ਕੋਲੇ ਹੀ ਪੈ ਜਾਂਦਾ, ਇਹ ਹੈ ਆਪਣੇ ਪੰਜਾਬ ਦੇ ਵਿੱਚ, ਉੱਥੋਂ ਮੰਗਾਈਆਂ ਹੋਈਆਂ।
ਹਾਂਜੀ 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 ਹਾਂਜੀ, ਬਾਰਡਰ ਏਰੀਆ ਹੀ ਆ।
ਮੁੰਡਾ ਆਪਣਾ ਯਾਰ ਦੋਸਤ ਸੀ। ਹਾਂ, ਬਾਰਡਰ ਏਰੀਆ ਜੋ, ਉੱਥੋਂ ਆਈਆਂ।
ਹਾਂਜੀ ਹਾਂਜੀ।
ਰਾਤ ਤਕਰੀਬਨ ਆਪਣੇ ਕੋਲ ਪਹੁੰਚੀਆਂ ਸਾਢੇ ਅੱਠ ਨੌ ਵਜੇ ਪਹੁੰਚੀਆਂ ਰਾਤ ਦੀਆਂ ਇਹ, ਠੀਕ ਆ।
ਅੱਛਾ, ਠੀਕ ਹੈ ਵੀਰੇ।
ਉਧਰਲੀਆਂ ਬਹਿੜੀਆਂ ਇਹ ਬੇਲੇ ਉਧਰ ਐਵੇਂ ਜਿਹੀਆਂ ਹੁੰਦੀਆਂ ਪਹਾੜੀ ਏਰੀਏ 'ਚ।
ਹਾਂਜੀ ਹਾਂਜੀ ਹਾਂਜੀ। ਦੋਨੋਂ ਬਾਈ ਸੂਈ ਸਵਾਈਆਂ?
ਦੋਨੇ ਵੀਰੇ ਸੂਈਆਂ ਸਵਾਈਆਂ, ਸੂਈਆਂ ਨੂੰ ਹੋ ਗਏ ਦੋਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਹੋ ਗਏ ਵੀਰੇ।
ਠੀਕ ਹੈ ਵੀਰੇ, ਠੀਕ ਹੈ ਜੀ।
ਘਰ ਦੇ ਵਿੱਚੋਂ ਗਾਈਆਂ ਲਈਆਂ ਕਿਸੇ ਵਪਾਰੀ ਤੋਂ, ਵੀਡੀਓ ਤੇ ਆਪਾਂ ਲਈਆਂ ਸੀ ਜਿੱਦਾਂ, ਬਾਈ ਨੇ ਆਪਣੇ ਨਾਲ ਲਿੰਕ ਕੀਤਾ, ਕਹਿੰਦਾ ਬਾਈ ਗਾਈਆਂ ਵੇਚਣੀਆਂ, ਫਿਰ ਆਪਾਂ ਉਹਦਾ ਵੀਡੀਓ ਤੇ ਮੰਗਾ ਲਈਆਂ ਉੱਥੋਂ।
ਅੱਛਾ ਅੱਛਾ। ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ, ਪੈਸੇ ਆਪਾਂ ਅਗਲੇ ਨੂੰ ਇੱਥੇ ਆ ਕੇ ਦਿੱਤੇ ਸੀ।
ਵੀਰੇ ਅੱਛਾ ਅੱਛਾ, ਠੀਕ ਹੈ ਵੀਰੇ।
ਹਾਂਜੀ
ਵੀਰੇ ਪਹਿਲੀ ਨੰਬਰ ਵਾਲੀ ਫਿਰ ਗਾਂ ਤੋਂ ਸ਼ੁਰੂ ਕਰੋ।
ਵੀਰੇ, ਚਾਰ ਦੰਦ ਬੱਚੀ ਆ, ਠੀਕ ਆ, ਤੇ ਸੂਈ ਨੂੰ ਅੱਜ ਹੋ ਗਏ ਪੰਦਰਾਂ ਦਿਨ ਹੋ ਗਏ, ਜਾਣੀ ਕਿ ਦੁੱਧ ਦੁੱਧ ਬੱਚਿਆਂ ਨੂੰ ਜ਼ਿਆਦਾ ਛੱਡਿਆ ਹੋਇਆ।
ਠੀਕ ਹੈ ਜੀ। ਠੀਕ ਹੈ ਵੀਰੇ।
ਬੱਚੀ ਆ ਮਗਰ ਇਹਦੇ, ਮਗਰ ਵੀ ਬੱਚੀ ਆ ਵੀਰੇ ਇਹਦੇ।
ਠੀਕ ਹੈ। ਅੱਛਾ, ਮਗਰ ਵੱਛੀ ਹੈਗੀ ਆ। ਵੱਛੀ ਵੀ ਸੋਹਣੀ ਹੈਗੀ ਆ, ਪਿਓਰ ਦੇਸੀ ਚ ਪੈਂਦੀ ਹੈਗੀ ਆ।
ਹਾਂ ਹਾਂ, ਬੱਚੀ ਵੀ ਮਗਰ ਵਧੀਆ। ਤੇ ਗਾਂ ਦੇਖ ਲੈ, ਉਹ ਗਿਰ ਜਿਹੜੀ ਨਸਲ ਨਹੀਂ ਹੁੰਦੀ, ਉਹਦੇ ਚ ਕ੍ਰੋਸ ਪੈ ਜਾਂਦੀ ਆ ਥੋੜੀ ਜਿਹੀ।
ਹਾਂਜੀ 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 ਹਾਂਜੀ। ਹਾਂ, ਗਿਰ ਤੇ ਦੇਸੀ ਦੇ ਕ੍ਰੋਸ ਚ ਪੈ ਜਾਂਦੀ ਆ।
ਹਾਂ,
ਆ ਦੇਖੋ ਇੱਕ ਵਾਰੀ ਗਾਂ।
ਚੁਆਈ ਚੂਈ ਬਥੇਰੀ ਆ ਬੰਚ, ਸੀਲ ਬਥੇਰੀ ਆ, ਚਾਹੇ ਏਦਾਂ ਬੱਚਾ ਛੱਡ ਲੈ ਤੇ ਕੋਈ ਉਹ ਨਹੀਂ ਹੈਗਾ,
ਠੀਕ ਹੈ, ਠੀਕ ਹੈ। ਆ ਦੇਖੋ, ਜਿੱਦਾਂ ਮਰਜ਼ੀ ਬਾਈ ਕਹਿੰਦਾ।
ਜਿੱਦਾਂ ਮਰਜ਼ੀ ਦੇਖ,
ਆ ਦੇਖੋ,
ਇਹ ਧਾਰਾ ਮਾਰ ਕੇ ਦਿਖਾ ਦੇਣਾ ਇਹਦੇ,
ਠੰਡੀ ਪੂਰੀ ਹੈਗੀ। ਠੀਕ ਹੈ, ਠੀਕ ਹੈ ਵੀਰੇ, ਠੰਡੀ ਪੂਰੀ ਹੈਗੀ ਹੈ ਬਾਈ ਕਹਿੰਦਾ।
ਪੂਰੀ ਠੰਡੀ ਆ, ਕੋਈ ਉਹ ਨਹੀਂ ਹੈਗਾ ਇਹਨੂੰ।
ਠੀਕ ਹੈ ਜੀ। ਬਾਈ ਕਿੰਨਾ ਦੁੱਧ ਹੈ ਇਸ ਕੋਲ ਇਸ ਟਾਈਮ?
ਇਸ ਟਾਈਮ ਬੰਚ ਵੀਰੇ ਮੇਰੇ ਹਿਸਾਬ ਨਾਲ ਤਕਰੀਬਨ ਯਾਰ ਨਾਪਿਆ ਤਾਂ ਹੈ ਨਹੀਂ, ਜਾਣੀ ਕਿ ਦਸ ਤੋਂ ਪਲੱਸ ਹੀ ਆ ਦੁੱਧ ਦੇ ਥੱਲੇ।
ਅੱਛਾ, ਦਸ ਕਿਲੋ ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ ਕਿਸੇ ਦੀ ਵੀ?
ਹਾਂਜੀ, ਦੋ ਟਾਈਮ ਉਧਰ ਦੇਖ ਲਾ, ਉਹਨੂੰ ਵੀ ਪਿਆਈ ਜਾਂਦੀ, ਦਸ ਤੋਂ ਪਲੱਸ ਹੀ ਆ।
ਠੀਕ ਹੈ ਵੀਰੇ, ਠੀਕ ਹੈ ਜੀ।
ਚੋਕ ਲੈ ਜਾਓ ਵੀਰੇ ਯਾਰ, ਜਿਹੜਾ ਕੋਈ ਕਿਸੇ ਨੇ ਵੀ ਆਉਣਾ ਮੇਰੇ ਭਰਾ ਨੇ ਚੋਕ ਲੈ ਕੇ ਜਾਵੇ ਤਸੱਲੀ ਕਰਕੇ, ਠੀਕ ਆ।
ਠੀਕ ਹੈ, ਠੀਕ ਹੈ। ਥਣ ਥੁਣ ਚੰਗਾ ਲੱਗਾ ਬਾਈ ਪੂਰੇ ਗੈਪ ਤੇ।
ਹਾਂ,
ਆ ਦੇਖੋ ਇੱਕ ਵਾਰ ਥਣ ਥੁਣ ਦੇਖੋ, ਕੱਲਾ ਕੱਲਾ ਲੱਗਾ ਪੂਰੇ ਗੈਪ ਤੇ। ਉੱਦਾਂ ਚੰਗੀ ਹੈਗੀ ਹੈ ਗਾਂ, ਲੰਬਾਈ ਲੰਬਾਈ ਵੀ ਚੰਗੀ ਆ। ਬਾਈ ਬਾਹਰ ਨੂੰ ਕੱਢ ਲੈ।
ਡਰਦੀ ਆ ਬੰਚ ਤੇਰੇ ਕੈਮਰੇ ਤੋਂ ਮਾੜਾ ਪਿੱਛੇ ਰੱਖ।
ਆ ਦੇਖੋ,
ਆਇਆ ਆਇਆ, ਕੁਛ ਨਹੀਂ ਕਹਿੰਦਾ।
ਬਾਈ ਕਹਿੰਦਾ ਦਸ ਕਿਲੋ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਲੈ ਕੇ ਜਾਓ। ਲੰਬਾਈ ਲੰਬੂਈ ਵੀ ਗਾਂ ਦੀ ਚੰਗੀ ਹੈਗੀ ਆ। ਆਹ ਦੇਖੋ ਇੱਕ ਵਾਰੀ, ਆਹ ਦੇਖੋ, ਪਹਿਲੇ ਸੂਏ ਵੱਛੀ ਹੈਗੀ ਆ।
ਬੱਚੀ ਆ, ਚਾਰ ਦੰਦ ਦਿਖਾ। ਇੱਥੇ ਹੀ ਇੱਥੇ ਹੀ।
ਬਾਈ ਪਹਿਲੇ ਹੀ ਸੂਈ ਆ ਨਾ?
ਪਹਿਲੇ ਸੂਏ ਵੀਰੇ ਸੂਈ ਹੋਈ ਆ।
ਠੀਕ ਹੈ ਜੀ, ਚਾਰ ਦੰਦ ਹੈਗੀ ਆ, ਪਹਿਲੇ ਸੂਏ ਸੂਈ ਆ, ਚੰਗੀ ਆ ਵੱਛੀ ਵੀ ਨਾਲ। ਦੁੱਧ ਦੀ ਆਪਣੀ ਦੀ ਤਸੱਲੀ ਕਰਕੇ ਲੈ ਕੇ ਜਾਓ। ਬਾਈ ਫਿਰ ਇਹਦਾ ਮੁੱਲ ਕੀ ਕਰਦੇ ਹੋ?
ਮੁੱਲ ਵੀਰੇ ਵੰਸ਼ ਆਪਾਂ ਜਾਇਜ਼ ਹੀ ਕਰਨਾ, ਤੋਹਫਾ ਹੀ ਦੇਣਾ ਅੱਜ, ਠੀਕ ਆ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਆਪਾਂ ਮੈਨੂੰ ਕਈ ਭਰਾਵਾਂ ਦੇ ਫੋਨ ਆਏ, ਕਹਿੰਦੇ ਬਈ ਤੇਰੀਆਂ ਵੀਡੀਓ ਹੁਣ ਆਈਆਂ ਨੇ ਨਾ, ਵੀ ਆਪਾਂ ਛੇ ਸੱਤ ਦਿਨ ਵੰਸ਼ ਵੀਡੀਓ ਵੀ ਨਹੀਂ ਪਾਈ ਹਨਾ।
ਹਾਂਜੀ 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 ਹਾਂਜੀ।
ਬਾਈ ਮਾਲ ਇੱਥੇ ਹੀ ਚੱਲ ਵਿਕੀ ਗਿਆ ਆਪਣਾ ਹਨਾ, ਵੀਡੀਓ ਬਾਈ ਦੀ ਲੋੜ ਹੀ ਨਹੀਂ ਪਈ ਵਿਚਾਰੇ ਦੀ, ਇੱਥੇ ਹੀ ਵਿਕੀ ਗਿਆ ਆਪਣਾ।
ਚਲੋ ਚੰਗੀ ਗੱਲ ਹੈ ਬਾਈ, ਚੰਗੀ ਗੱਲ ਹੈ।
ਜਾਣੀ ਕਿ ਬਾਈਆਂ ਦੇ ਫੋਨ ਆਏ, ਆਪਣੇ ਵੀਡੀਓ ਤੋਂ ਬਗੈਰ ਹੀ ਪਸ਼ੂ ਲੈ ਗਏ ਆਪਣੇ ਛੇ ਸੱਤ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ
ਵੀਰੇ ਕੀ ਫਿਰ ਇਹਦੀ ਜਾਇਜ਼ ਜੀ ਡਿਮਾਂਡ?
ਵੀਰੇ, ਜਾਇਜ਼ ਹੀ ਡਿਮਾਂਡ ਆ ਵੀਰੇ ਵੰਸ਼ ਦਾ ਬੱਤੀ ਹਜ਼ਾਰ ਰੁਪਈਆ, ਕੋਈ ਮੁੱਲ ਨਹੀਂ ਆਪਾਂ ਕਰਨਾ ਹੈਗਾ, ਠੀਕ ਆ।
ਚਲੋ ਠੀਕ ਹੈ, ਠੀਕ ਹੈ। ਮੌਕੇ ਤੇ ਬਾਈ ਮਾੜਾ ਮੋਟਾ ਮਾਨ ਕਰਦੀਆਂ ਇਹਦੇ ਦਾ।
ਮੌਕੇ ਤੇ ਵੀਰੇ ਮਾਨਤਾਨ ਕਰ ਦਾਂਗੇ, ਠੀਕ ਆ।
ਹਾਂਜੀ,
ਜਿਹੜਾ ਵੀ ਮੇਰਾ ਭਰਾ ਦੂਰੋਂ ਨੇੜੇ ਚੱਲ ਗਿਆ, ਥਣ ਦਿਖਾ ਦੇ ਬੰਚ ਕਿਹੜਾ ਕਿਹੜਾ ਲੰਬਾ ਲੱਗਿਆ ਹੋਇਆ।
ਆਹ ਦੇਖੋ ਇੱਕ ਵਾਰ ਥਣ ਦੇਖੋ, ਪਹਿਲੇ ਸੂਏ ਹੈਗੀ ਆ।
ਚਬਾਈ ਵਧੀਆ, ਰੱਸੀ ਪਾ ਚਾਹੇ ਨਾ ਪਾ, ਦੋ ਟਾਈਮ ਚੋ ਕੇ ਅਗਲਾ ਲੈ, ਕੋਈ ਥਣਾਂ ਚ ਨੁਕਸ ਹੋਵੇ, ਥਣ ਵੱਧ ਘੱਟ ਹੋਵੇ, ਆਪਾਂ ਬੈਠੇ ਆ, ਠੀਕ ਆ।
ਹਾਂਜੀ, ਠੀਕ ਹੈ ਵੀਰੇ, ਉੱਦਾਂ ਸਾਰੀ ਤਸੱਲੀ ਹੈਗੀ ਆ।
ਤਸੱਲੀ ਆ ਵੀਰੇ, ਕੋਈ ਭਾਰ ਪਿੱਛਾ ਮਾਰੇ ਤਾਂ ਵੀ ਆਪਣੀ ਗਾਰੰਟੀ ਆ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ ਜੀ,
ਦਸ ਤੋਂ ਬਾਹਰ ਅਗਲਾ ਦੋ ਟਾਈਮ ਆਪਣਾ ਦੁੱਧ ਚੋਲੇ, ਮਗਰ ਬੱਚੀ ਆ, ਠੀਕ ਆ।
ਠੀਕ ਹੈ ਵੀਰੇ। ਆਹ ਮਗਰ ਵੱਛੀ ਹੈਗੀ ਆ।
ਨਾਲੇ ਫੈਟ ਵੀ ਇਹਦੀ ਤੈਨੂੰ ਪਤਾ ਕਿੰਨੀ ਆਉਣੀ, ਸੰਘਣਾ ਇੱਕ ਹਿਸਾਬ ਦੀ ਮੱਝ ਹੀ ਆ ਯਾਰ ਇਹ, ਇਹ ਕੋਈ ਗਾਂ ਨਾ ਮੰਨੇ ਇਹਨਾਂ ਨੂੰ।
ਹਾਂਜੀ ਹਾਂਜੀ, ਹਾਂ ਠੀਕ ਹੈ। ਦਸ ਕਿਲੋ ਲਈ ਬਾਈ ਮੱਝ ਤੇ ਪੈਸੇ ਰੁਪਈਆ ਚੰਗੇ ਲੱਗ ਜਾਂਦੇ ਹੈਗੇ ਆ।
ਹਾਂ ਉਹਦਾ ਹੈ ਗਾਂ ਵਾਲਾ ਰੁਤਬਾ, ਗਾਂ ਵਾਲਾ ਜ਼ਰੂਰ ਆ, ਪਰ ਕੰਮ ਮੱਝ ਵਾਲੇ ਕਰਦੇ ਆ, ਦੁੱਧ ਮੱਝ ਵਾਲਾ ਇਹਦਾ।
ਹਾਂ ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਆਜੋ ਹੜ ਪੁੱਤ।
ਬਾਈ ਦੋ ਨੰਬਰ ਵਾਲੀ ਗਾਂ ਦੀ ਹੁਣ ਆ ਜਾਓ, ਡਿਟੇਲ ਦੱਸੀਏ ਪਹਿਲਾਂ।
ਸੂਏ ਵੀ ਪਹਿਲੇ ਸੂਏ ਸੂਈ ਹੋਈ ਆ, ਠੀਕ ਹੈ।
ਅੱਛਾ ਠੀਕ ਹੈ ਵੀਰੇ,
ਇਹਨੂੰ ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ।
ਠੀਕ ਹੈ।
ਹਾਂਜੀ, ਇਹ Sahiwal ਕ੍ਰੋਸ ਚ ਪੈ ਜਾਂਦੀ ਥੋੜੀ ਥੋੜੀ।
ਹਾਂਜੀ ਹਾਂਜੀ, ਇਹ Sahiwal ਦੇ ਰਾਠੀ ਦੇ ਕ੍ਰੋਸ 'ਚ ਪੈਂਦੀ ਹੈ ਨਾ ਨਾਲ।
ਹਾਂ, ਰਾਠੀ ਦੇ Sahiwal ਦੇ ਕ੍ਰੋਸ ਚ ਪੈ ਜਾਂਦੀ ਆ।
ਠੀਕ ਹੈ ਵੀਰੇ। ਵੀਰੇ ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ?
ਹਾਂਜੀ, ਇਹ ਥੱਲੇ ਹੋਊ ਬੰਚ ਤੇਰਾਂ ਚੌਦਾਂ ਕਿਲੋ ਦੇ ਗੇੜ ਹੋਊ ਯਾਰ।
ਅੱਛਾ ਠੀਕ ਹੈ। ਥਣ ਥੁਣ ਇਹਦੇ ਵੀ ਬਾਈ ਚੰਗਾ ਲੱਗਾ ਗੈਪ ਤੇ।
ਪੂਰੀ ਚਬਾਈ ਇਹਦੀ ਬਹੁਤ ਵਧੀਆ ਬੰਚ, ਦੋ ਟਾਈਮ ਚੋ ਕੇ ਲੈ ਜਾਵੇ ਅਗਲਾ, ਠੀਕ ਆ।
ਆਹ ਦੇਖੋ ਇੱਕ ਵਾਰੀ ਥਣ ਥੁਣ ਕੱਲਾ ਕੱਲਾ ਗੈਪ ਤੇ ਲੱਗਾ। ਠੀਕ ਹੈ ਬਾਈ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ, ਉਹ ਬੱਚਾ ਇਹਦੇ ਮਗਰ ਲਾਲ, ਦੁੱਧ ਜ਼ਿਆਦਾ ਛੱਡਿਆ ਹੋਇਆ ਬੱਚਿਆਂ ਨੂੰ, ਪਰ ਇਹ ਬੱਚੇ ਪੱਠੇ ਨਹੀਂ ਖਾਂਦੇ ਹਜੇ।
ਅੱਛਾ ਠੀਕ ਹੈ। ਆਹ ਲਾਲ ਬੱਚਾ ਹੈਗਾ। ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ,
ਵੀਰੇ ਉੱਧਰ ਠੰਡੀ ਪੂਰੀ ਆ?
ਪੂਰੀ ਠੰਡੀ ਆ ਬੰਚ, ਜਿਹੜਾ ਮਰਜ਼ੀ ਇਹਦੀ ਵੀ ਧਾਰਾਂ ਮਰਵਾ ਦਨੇ ਇਹ ਕਹਿਣਾ।
ਮਾਰ ਹੀ ਦੋ ਵੀਰੇ ਇੱਕ ਵਾਰ ਨਾ, ਮਾਰ ਹੀ ਦੋ ਧਾਰਾਂ। ਆਹ ਦੇਖੋ ਇੱਕ ਵਾਰੀ, ਫੈਟ ਫੁੱਟ ਚੰਗਾ ਆਂਦਾ। ਆਹ ਦੇਖੋ, ਜਿੱਦਾਂ ਮਰਜ਼ੀ ਬਾਈ ਕਹਿੰਦਾ ਬਹਿ ਜਾਓ, ਠੰਡੀ ਪੂਰੀ ਹੈਗੀ ਹੈਗਾ। ਧਾਰਾਂ ਦੇਖੋ, ਇਹ ਵੀ ਤੋਰ ਲਓ ਫਿਰ ਇੱਕ ਵਾਰੀ ਬਾਹਰ।
ਆਇਆ ਬੰਚ।
ਆਹ ਦੇਖੋ, Sahiwal ਦੇ ਰਾਠੀ ਦੇ ਕ੍ਰੋਸ 'ਚ ਪੈਂਦੀ ਹੈਗੀ ਆ, ਚੰਗੀ ਹੈ ਗਾਂ, ਫੈਟ ਵੀ ਚੰਗਾ ਹੋਊਗਾ। ਇੱਕ ਵਾਰ ਥਣ ਦੇਖੋ ਤੁਸੀਂ, ਕੱਲਾ ਕੱਲਾ ਲੱਗਾ ਪੂਰੇ ਗੈਪ ਤੇ।
ਇਹ ਆਪਣੇ ਇੱਧਰ ਵਾਲੀਆਂ ਨੀ ਗਾਵਾਂ ਹੈਗੀਆਂ, ਠੀਕ ਆ,
ਹਾਂਜੀ ਹਾਂਜੀ
ਇਹ ਬਾਰਡਰ ਇਲਾਕੇ ਦੀਆਂ ਗਾਵਾਂ
ਵੀਰੇ, ਦੁੱਧ ਤੇਰਾਂ ਚੌਦਾਂ ਕਿਲੋ ਹੈਗਾ?
ਵੀਰੇ। ਆਪਣਾ ਚੋਕ ਹੈ, ਮੇਰਾ ਭਰਾ ਕੋਈ ਲੈ ਜੇ।
ਚਲੋ ਠੀਕ ਹੈ, ਦੋ ਟਾਈਮ ਚਾਰ ਟਾਈਮ।
ਆਪਾਂ ਜੇ ਕੋਈ ਹਨਾ ਆਪਾਂ ਨੂੰ ਕੋਈ ਸਾਈ ਪਾਊਗਾ ਨਾ, ਆਪਾਂ ਵੰਸ਼ ਵੀਡੀਓ ਕਾਲ ਤੇ ਜੇ ਕਿਸੇ ਨਹੀਂ ਆਉਂਦਾ, ਵੀਡੀਓ ਕਾਲ ਤੇ ਦੋ ਟਾਈਮ ਚਵਾ ਦਾਂਗੇ।
ਹਾਂਜੀ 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 ਵੀਰੇ, ਠੀਕ ਹੈ। ਬਾਈ ਕਹਿੰਦਾ ਦੁੱਧ ਆਪਣਾ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਕੇ ਜਾਓ।
ਇੱਥੇ ਹੀ ਹੈ ਵੰਸ਼, ਕੈਮਰਾ ਦੂਰ ਆ ਸਾਡਾ।
ਆ ਵੀ ਚੰਗੀ ਹੈਗੀ ਆ, ਰਾਠੀ ਤੇ Sahiwal ਦੇ ਕ੍ਰੋਸ 'ਚ ਪੈਂਦੀ ਹੈਗੀ ਹੈ ਗਾਂ।
ਦੁੱਧ ਬਾਈ ਕਹਿੰਦਾ ਹੈਗਾ ਤੇਰਾਂ ਚੌਦਾਂ ਕਿਲੋ। ਥਣ ਥੁਣ ਇਹਦਾ ਵੀ ਚੰਗਾ ਲੱਗਾ ਹੋਇਆ।
ਪਿੱਛੋਂ ਦੀ ਦਿਖਾ ਬੰਸ਼।
ਆ ਦੇਖੋ ਇੱਕ ਵਾਰੀ ਥਣ ਥੁਣ ਦੇਖੋ, ਕੱਲਾ ਕੱਲਾ ਲੱਗਾ ਪੂਰੇ ਗੈਪ ਤੇ।
ਬੱਚੇ ਦਾ ਥੋੜ੍ਹੀਆਂ ਕਰਦੇ ਆ ਤਾਂ ਭੱਜ ਕੇ ਆਉਂਦੀਆਂ।
ਆ ਦੇਖੋ, ਅਡਰ ਕੁਆਲਿਟੀ ਵੀ ਇਹਦੀ ਚੰਗੀ ਹੈਗੀ ਆ।
ਦੋ ਟਾਈਮ ਕੋਈ ਤਿੰਨ ਟਾਈਮ ਚਾਰ ਟਾਈਮ ਵੀਰਾ ਚੋ ਕੇ ਲੈ ਕੇ ਜਾਵੇ, ਠੀਕ ਆ।
ਹਾਂਜੀ ਹਾਂਜੀ, ਸਹੀ ਹੈ ਵੀਰੇ।
ਜੇ ਕੋਈ ਨੇੜੇ ਦੂਰੋਂ ਚੱਲ ਕੇ ਆਉਂਦਾ, ਆਪਣੇ ਕੋਲ ਰਹਿਣ ਦਾ ਵੀ ਪ੍ਰਬੰਧ ਹੈਗਾ, ਠੀਕ ਆ, ਗੱਡੀ ਦਾ ਵੀ ਪ੍ਰਬੰਧ ਹੈਗਾ, ਸਾਰਾ ਪ੍ਰਬੰਧ ਹੈਗਾ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ ਜੀ। ਠੀਕ ਹੈ ਵੀਰੇ, ਠੀਕ ਹੈ ਵੀਰੇ।
ਬੇਫਿਕਰ ਹੋ ਕੇ ਅਗਲਾ ਆਵੇ, ਠੀਕ ਆ। ਜਿਹਨੇ ਪੈਸੇ ਦੇਣੇ ਦੋ ਤਿੰਨ ਟਾਈਮ ਪਸ਼ੂ ਚੋ ਕੇ ਮੇਰਾ ਭਰਾ ਕੋਈ ਲੈ ਕੇ ਜਾਵੇ, ਠੀਕ ਆ।
ਵੀਰੇ, ਇਹਦੀ ਕੀ ਡਿਮਾਂਡ ਕਰਦੇ ਹੋ ਫਿਰ?
ਇਹਦਾ ਬਤਾਲੀ ਹਜ਼ਾਰ ਰੁਪਇਆ ਬੰਸ਼।
ਅੱਛਾ ਜੀ, ਬਾਕੀ ਮੌਕੇ ਤੇ ਕਰ ਦੋਗੇ ਬਾਈ ਮਾੜਾ ਮੋਟਾ?
ਮੌਕੇ ਤੇ ਜੇ ਕੋਈ ਜੋੜਾ ਲਊਗਾ ਨਾ, ਆਪਾਂ ਸੱਤਰ ਦਾ ਦੇ ਦਾਂਗੇ ਬੰਸ਼, ਤੇ ਆਫਰ ਹੀ ਆ, ਠੀਕ ਆ।
ਹਾਂਜੀ ਹਾਂਜੀ, ਚਲੋ ਸਹੀ ਹੈ ਵੀਰੇ, ਆਫਰ ਹੀ ਹੈਗਾ।
ਤੇ ਇੱਕ ਹੋਰ ਸੌ ਸੌ ਕਿਲੋਮੀਟਰ ਦਾ ਇਹਦਾ ਦੋਨਾਂ ਦਾ ਕਿਰਾਇਆ ਫ੍ਰੀ ਆ, ਜੇ ਕੋਈ ਇੱਕ ਲਊਗਾ ਇੱਕ ਦਾ ਨਹੀਂ ਹੈਗਾ।
ਹਾਂਜੀ ਹਾਂਜੀ, ਚਲੋ ਠੀਕ ਹੈ। ਜੇ ਜੋੜਾ ਲੈ ਜਾਂਦਾ ਸੱਤਰ ਦਾ ਜੋੜਾ, ਕਿਰਾਇਆ ਫ੍ਰੀ ਹੈਗਾ।
ਠੀਕ, ਹਾਂ ਹਾਂ, ਸੱਤਰ ਦਾ ਜੋੜਾ ਜੇ ਸੌ ਕਿਲੋਮੀਟਰ ਦਾ ਕੋਈ ਲੈ ਕੇ ਜਾਂਦਾ, ਦੋਨਾਂ ਦਾ ਕਿਰਾਇਆ ਫ੍ਰੀ, ਇੱਕ ਜੇ ਲਊਗਾ ਇੱਕ ਦਾ ਨਹੀਂ ਫ੍ਰੀ ਹੈਗਾ।
ਹਾਂਜੀ,
ਨਾਲੇ ਚਬਾਈ ਚੂਈ ਬਥੇਰੀ ਆ, ਕੋਈ ਥਣਾ 'ਚ ਸ਼ਰਲਾ ਛਿੱਟਾ ਹੋਵੇ, ਕੋਈ ਨੁਕਸ ਹੋਵੇ ਥਣਾ 'ਚ ਆਪਾਂ ਬੈਠੇ ਆ, ਠੀਕ ਆ।
ਚੰਗੀਆਂ ਨੇ ਦੋਨੋਂ ਗਾਈਆਂ। ਚਲੋ ਠੀਕ ਹੈ ਵੀਰੇ।
ਕੋਈ ਭਾਰ ਪਿੱਛਾ ਮਾਰਦਾ, ਹੁਣ ਆਪਾਂ ਬੜੇ ਖਾਈ ਤੇਰੇ ਸਾਹਮਣੇ ਜਾਂਦੀਆਂ, ਠੀਕ ਆ।
ਹਾਂਜੀ ਹਾਂਜੀ, ਚਾਰੂ ਵੀ ਪੂਰੀਆਂ ਹੈਗੀਆਂ, ਦੇਖੋ ਇੱਕ ਵਾਰੀ ਦੋਨੋਂ।
ਇਹ ਆਫਰ ਹੀ ਆ, ਜੇ ਕਿ ਵਪਾਰੀ ਲੈ ਕੇ ਆਪਣੇ ਤੋਂ ਵੇਚ ਲੇ, ਤੈਨੂੰ ਪਤਾ ਆਪਾਂ ਜਦੋਂ ਵੀਡੀਓ ਪਾਉਣੇ ਤਾਂ ਮੁੱਲ ਜਾਇਜ਼ ਹੀ ਹੁੰਦੇ, ਆਪਾਂ ਨੂੰ ਪੰਜ ਦਸ ਮਿੰਟਾਂ ਦਾ ਰਿਸਪੌਂਸ ਮਿਲ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਹਾਂਜੀ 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 ਹਾਂਜੀ, ਥਣ ਥੁਣ ਤੁਸੀਂ ਦੇਖ ਸਕਦੇ ਹੋ, ਦੋਨਾਂ ਦੇ ਚੰਗੇ ਲੱਗੇ ਹੈਗੇ ਆ।
ਸਾਰਾ ਕੁਝ ਵਧੀਆ ਬੰਚ, ਕਿਸੇ ਪਾਸਿਓਂ ਮਾੜੀਆਂ ਨਹੀਂ ਹੈਗੀਆਂ।
ਠੀਕ ਹੈ ਠੀਕ ਹੈ ਵੀਰੇ। ਜਿਸ ਕਿਸੇ ਭਰਾ ਨੂੰ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।